ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਖੱਟੀ ਮਿੱਠੀ ਜਿਹੀ ਚਟਨੀ। ਇਹ ਚਟਨੀ ਅੱਜ ਅਸੀਂ ਬਿਨਾ ਇਮਲੀ, ਬਿਨਾ ਗੁੜ ਤੋਂ ਬਣਾ ਕੇ ਤਿਆਰ ਕਰਾਂਗੇ ਤੇ ਦਸ ਤੋਂ ਪੰਦਰਾਂ ਮਿੰਟ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਤੁਸੀਂ ਇੱਕ ਸਾਲ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਕ ਭਾਰੇ ਤਲੇ ਵਾਲਾ ਬਰਤਨ ਲਵਾਂਗੇ। ਬਰਤਨ ਥੋੜ੍ਹਾ ਜਿਹਾ ਡੂੰਘਾ ਹੋਣਾ ਚਾਹੀਦਾ ਸਾਡਾ। ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਅਮਚੂਰ ਪਾਊਡਰ ਦਾ। ਇਹ ਚਟਨੀ ਅੱਜ ਅਸੀਂ ਅਮਚੂਰ ਪਾਊਡਰ ਤੋਂ ਬਣਾ ਕੇ ਤਿਆਰ ਕਰਾਂਗੇ। ਇੱਕ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਇੱਕ ਚਮਚ ਧਨੀਆ ਪਾਊਡਰ, ਇੱਕ ਚਮਚ ਪੀਸੀ ਹੋਈ ਕਾਲੀ ਮਿਰਚ ਦਾ, ਇੱਕ ਚਮਚ ਪਾਵਾਂਗੇ ਭੁੰਨਿਆ ਹੋਇਆ ਜੀਰਾ ਪਾਊਡਰ, ਇੱਕ ਚਮਚ ਪਾਵਾਂਗੇ ਸੁੰਢ ਦਾ ਪਾਊਡਰ, ਇੱਕ ਚਮਚ ਗਰਮ ਮਸਾਲਾ ਤੇ ਇੱਕ ਚਮਚ ਅਸੀਂ ਰੈਗੂਲਰ ਲਾਲ ਮਿਰਚ ਪਾਵਾਂਗੇ। ਦੋ ਚਮਚ ਇਹਦੇ ਵਿੱਚ ਪਾਵਾਂਗੇ ਸਫੇਦ ਨਮਕ। ਜੇ ਤੁਹਾਡੇ ਕੋਲ ਕਾਲਾ ਨਮਕ ਹੈਗਾ ਤਾਂ ਤੁਸੀਂ ਇੱਕ ਚਮਚ ਕਾਲਾ ਨਮਕ ਤੇ ਇੱਕ ਚਮਚ ਜਿਹੜਾ ਸਫੇਦ ਨਮਕ ਐਡ ਕਰ ਸਕਦੇ ਹੋ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰਿਆਂ ਨੂੰ। ਇਹਦੇ ਵਿੱਚ ਤੁਸੀਂ ਇੱਕ ਚਮਚ ਚਾਟ ਚਾਟ ਮਸਾਲਾ ਵੀ ਐਡ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਬਿਲਕੁਲ ਗੁਠਲੀਆਂ ਨਹੀਂ ਰਹਿਣੀਆਂ ਚਾਹੀਦੀਆਂ। ਬਹੁਤ ਹੀ ਜਲਦੀ ਇਹ ਜਿਹੜੀ ਇੰਸਟੈਂਟ ਜਿਹੜੀ ਤੁਹਾਨੂੰ ਚਟਨੀ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਇਮਲੀ ਦੀ ਚਟਨੀ ਬਣਾਉਣ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਆ। ਇਹਦੇ ਵਿੱਚ ਪਾਵਾਂਗੇ ਇੱਕ ਕਿਲੋ ਚੀਨੀ। ਇਹ ਅਸੀਂ ਜ਼ਿਆਦਾ ਬਣਾ ਕੇ ਤਿਆਰ ਕਰ ਰਹੇ ਹਾਂ ਕਿਉਂਕਿ ਇੱਕ ਸਾਲ ਤੱਕ ਅਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਤੁਸੀਂ ਚੀਨੀ ਦੀ ਥਾਂ ਤੇ ਅੱਧਾ ਕਿਲੋ ਗੁੜ ਵੀ ਲੈ ਸਕਦੇ ਹੋ ਜਾਂ ਤੁਸੀਂ ਢਾਈ ਸੌ ਗ੍ਰਾਮ ਗੁੜ ਲੈ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਪਹਿਲਾਂ ਅਸੀਂ ਸਾਰੀਆਂ ਚੀਜ਼ਾਂ ਨੂੰ ਡਰਾਈ ਮਿਕਸ ਕਰਾਂਗੇ, ਬਾਅਦ ਵਿੱਚ ਇਹਦੇ ਵਿੱਚ ਪਾਣੀ ਐਡ ਕਰਾਂਗੇ। ਇਹ ਚਟਨੀ ਬਿਲਕੁਲ ਵੀ ਖਰਾਬ ਨਹੀਂ ਹੋਊਗੀ। ਕਦੇ ਵੀ ਤੁਹਾਡਾ ਚਾਟ ਪਾਪੜੀ, ਭੱਲੇ, ਦਹੀਂ ਭੱਲੇ ਖਾਣ ਦਾ ਜਾਂ ਪਕੌੜੇ ਖਾਣ ਦਾ ਮਨ ਕਰੇ ਤਾਂ ਤੁਸੀਂ ਫਰਿੱਜ ਵਿੱਚ ਤੋਂ ਕੱਢ ਕੇ ਚਟਨੀ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਿੱਚ ਅਸੀਂ ਡੇਢ ਕੱਪ ਪਾਣੀ ਦਾ ਐਡ ਕੀਤਾ ਆ, ਅੱਧਾ ਕੱਪ ਅਮਚੂਰ ਪਾਊਡਰ ਲਿਆ ਸੀ, ਇੱਕ ਕਿਲੋ ਚੀਨੀ ਤੇ ਡੇਢ ਕੱਪ ਇਹਦੇ ਵਿੱਚ ਅਸੀਂ ਪਾਣੀ ਦਾ ਐਡ ਕਰਾਂਗੇ। ਜੇ ਤੁਸੀਂ ਘੱਟ ਕੁਆਂਟਿਟੀ ਵਿੱਚ ਬਣਾਉਣਾ ਚਾਹੁੰਦੇ ਹੋ ਤਾਂ ਇਹਨਾਂ ਦੀ ਸਮਾਨ ਦੀ ਮਾਤਰਾ ਤੁਸੀਂ ਅੱਧੀ ਲੈ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਗੱਠਾਂ ਵਗੈਰਾ ਨਾ ਰਹਿਣ। ਦੇਖੋ, ਇਸ ਤਰੀਕੇ ਨਾਲ ਅਸੀਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਆ। ਹੁਣ ਇਹਨੂੰ ਅਸੀਂ ਗੈਸ ਤੇ ਰੱਖ ਦਾਂਗੇ। ਗੈਸ ਤੇ ਇੱਕ ਉਬਾਲੀ ਆਣ ਦੇਵਾਂਗੇ। ਲਗਾਤਾਰ ਚਲਾਉਂਦੇ ਹੋਏ ਅਸੀਂ ਇੱਕ ਉਬਾਲੀ ਆਣ ਦੇਣੀ ਆ। ਬਹੁਤ ਹੀ ਜ਼ਿਆਦਾ ਟੇਸਟੀ ਇਹ ਬਣ ਕੇ ਤਿਆਰ ਹੋਊਗੀ, ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ। ਜਦੋਂ ਵੀ ਤੁਹਾਡਾ ਕੋਈ ਵੀ ਸਨੈਕਸ ਖਾਣ ਦਾ ਮਨ ਕਰੇ ਤਾਂ ਤੁਸੀਂ ਇਹ ਵਾਲੀ ਚਟਨੀ ਬਣਾ ਕੇ ਰੱਖ ਸਕਦੇ ਹੋ, ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗੀ। ਦੇਖੋ, ਇੱਕ ਉਬਾਲੀ ਆ ਚੁੱਕੀ ਹੈ। ਹੁਣ ਗੈਸ ਦੀ ਫਲੇਮ ਅਸੀਂ ਬਿਲਕੁਲ ਸਲੋ ਕਰ ਦਾਂਗੇ। ਪੰਦਰਾਂ ਤੋਂ ਵੀਹ ਮਿੰਟ ਇਹਨੂੰ ਰਿੱਝਣ ਦੇਵਾਂਗੇ। ਪੰਦਰਾਂ ਤੋਂ ਵੀਹ ਮਿੰਟ ਹੋ ਚੁੱਕੇ ਸੀ ਮੈਨੂੰ। ਦੇਖੋ, ਇਹਨੂੰ ਸਲੋ ਗੈਸ ਤੇ ਰਿੱਝਣ ਲੱਗੀ ਨੂੰ ਬਹੁਤ ਜ਼ਿਆਦਾ ਗਾੜ੍ਹੀ ਹੋ ਗਈ ਹੈ ਇਹ, ਪਹਿਲਾਂ ਨਾਲੋਂ ਕਾਫੀ ਜ਼ਿਆਦਾ ਪੱਕ ਕੇ ਤਿਆਰ ਹੋ ਗਈ ਹੈ। ਚੰਗੀ ਤਰ੍ਹਾਂ ਪਕਾਉਣਾ ਸੀ ਇਹਨੂੰ।
ਦੋ ਚਮਚ ਇਹਦੇ ਵਿੱਚ ਅਸੀਂ ਖਰਬੂਜੇ ਦੇ ਬੀਜ ਐਡ ਕਰਾਂਗੇ। ਤੁਸੀਂ ਇਹਦੇ ਵਿੱਚ ਕਿਸ਼ਮਿਸ਼ ਵੀ ਐਡ ਕਰ ਸਕਦੇ ਹੋ, ਕਾਜੂ, ਬਦਾਮ, ਕੋਈ ਵੀ ਤੁਸੀਂ ਆਪਣੇ ਡਰਾਈ ਫਰੂਟ ਐਡ ਕਰ ਸਕਦੇ ਹੋ ਜਿਹੜਾ ਤੁਹਾਨੂੰ ਖਾਣ ਵਿੱਚ ਵਧੀਆ ਲੱਗਦਾ ਆ। ਦੇਖੋ, ਚੰਗੀ ਤਰ੍ਹਾਂ ਇਹਨੂੰ ਪਕਾ ਲਿਆ ਹੈ। ਹੁਣ ਅਸੀਂ ਇਹਨੂੰ ਠੰਡੀ ਹੋਣ ਲਈ ਰੱਖ ਦਾਂਗੇ, ਕਿਉਂਕਿ ਠੰਡੀ ਹੋਣ ਤੋਂ ਬਾਅਦ ਇਹ ਬਹੁਤ ਜ਼ਿਆਦਾ ਗਾੜ੍ਹੀ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਚਮਚ ਦੇ ਦੂਜੇ ਪਾਸੇ ਕਿੰਨੀ ਵਧੀਆ ਇਹਦੇ ਕੋਟਿੰਗ ਆ ਰਹੀ ਹੈ। ਇੰਨੀ ਕੁ ਗਾੜ੍ਹੀ ਅਸੀਂ ਹੋ ਪਕਾਣੀ ਹੈ ਇਹ, ਜ਼ਿਆਦਾ ਅਸੀਂ ਹੋਰ ਨਹੀਂ ਪਕਾਣੀ, ਨਹੀਂ ਤਾਂ ਇਹ ਬਹੁਤ ਜ਼ਿਆਦਾ ਗਾੜ੍ਹੀ ਹੋ ਜਾਂਦੀ ਹੈ। ਇਹਨੂੰ ਅਸੀਂ ਠੰਡੇ ਹੋਣ ਲਈ ਅਲੱਗ ਰੱਖ ਦਾਂਗੇ। ਦੇਖੋ, ਅੱਧਾ ਘੰਟਾ ਹੋ ਚੁੱਕਿਆ ਸੀ, ਬਿਲਕੁਲ ਠੰਡੀ ਹੋ ਚੁੱਕੀ ਹੈ, ਬਿਲਕੁਲ ਗਾੜ੍ਹੀ ਵੀ ਹੋ ਚੁੱਕੀ ਹੈ। ਇਸ ਟਾਈਮ ਤੇ ਇਹਨੂੰ ਅਸੀਂ ਸਟੋਰ ਕਰਕੇ ਰੱਖ ਸਕਦੇ ਹਾਂ। ਇਹਨੂੰ ਅਸੀਂ ਕਿਸੇ ਕੱਚ ਦੇ ਬਾਉਲ ਵਿੱਚ ਟਰਾਂਸਫਰ ਕਰ ਲਾਂਗੇ ਜਾਂ ਤੁਸੀਂ ਕਿਸੇ ਕੱਚ ਦੇ ਜਾਰ ਵਿੱਚ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਫਰਿੱਜ ਵਿੱਚ ਪਾ ਰੱਖ ਕੇ ਇਹਨੂੰ ਤੁਸੀਂ ਇੱਕ ਮਹੀ ਇੱਕ ਸਾਲ ਤੱਕ ਸਟੋਰ ਕਰਕੇ ਖਾ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਕਿਸੇ ਵੀ ਫੂਡ ਕਲਰ ਦਾ ਅਸੀਂ ਯੂਜ਼ ਨਹੀਂ ਕੀਤਾ ਇਹਦੇ ਵਿੱਚ। ਇਹਦੇ ਇਸ ਤਰੀਕੇ ਨਾਲ ਕੋਈ ਵੀ ਜਾਰ ਲੈ ਲੈਣਾ ਤੁਸੀਂ, ਚੰਗੀ ਤਰ੍ਹਾਂ ਸੁੱਕਿਆ ਵਾ ਹੋਵੇ, ਪਾਣੀ ਨਾ ਲੱਗਿਆ ਵਾ ਹੋਵੇ, ਇਹਦੇ ਵਿੱਚ ਅਸੀਂ ਸਟੋਰ ਕਰਕੇ ਰੱਖ ਦਾਂਗੇ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ। ਮਿਲਦੇ ਆ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।